ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਇਸ ਨਾਲ ਨਾ ਤੇ ਤੁਹਾਨੂੰ ਫੈਬਰਿਕ ਬਾਰੇ ਪਤਾ ਚੱਲੇਗਾ ਔਰ ਨਾ ਹੀ ਜਿਹੜਾ ਅਸੀਂ ਵੀਡੀਓ ਦੇ ਵਿੱਚ ਰੇਟ ਦੱਸਿਆ ਹੁੰਦਾ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੂਗੀ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਜਿਹੜੇ ਆ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਤੁਹਾਨੂੰ ਨਵੀਂ ਨਵੀਂ ਜਿਹੜੀ ਆ ਵੀਡੀਓਜ਼ ਉਹਦੀ ਅਪਡੇਸ਼ਨ ਮਿਲ ਸਕੇ। ਅੱਜ ਅਸੀਂ ਪਿਓਰ ਕਾਟਨ ਦੇ ਵਿੱਚ ਮੈਚਿੰਗ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਰਹੇਗੀ ਇਹਦੀ ਬਾਟਮ ਔਰ ਇਹ ਰਹੇਗਾ ਸ਼ਰਟ ਦਾ ਕੱਪੜਾ, ਜੋ ਕਿ ਪਿਓਰ ਕਾਟਨ ਦੇ ਵਿੱਚ ਹੈ। ਇੱਕ ਵੀ ਥ੍ਰੈਡ ਜਿਹੜਾ ਆ ਮਿਕਸ ਨਹੀਂ ਹੈ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ ਅਗਲਾ ਕਲਰ। ਇਹ ਦੇਖੋ, ਜੋ ਗ੍ਰੇ ਸ਼ੇਡ ਦੇ ਵਿੱਚ ਹੈ। ਤੁਸੀਂ ਦੇਖੋ, ਇਸ ਤਰ੍ਹਾਂ ਫਲਾਵਰਸ ਵਾਲੀ ਸ਼ਰਟ ਰਹੇਗੀ ਨਾਲ। ਦੇਖੋ ਤੁਸੀਂ ਕੱਪੜਾ ਦੇਖੋ, ਕਿੰਨਾ ਸਫਾਈ ਦੇ ਨਾਲ ਇਹਦਾ ਡਿਜ਼ਾਈਨ ਹੈ ਔਰ ਦੇਖੋ ਕਿੰਨੇ ਪਿਆਰੇ ਜਿਹੜੇ ਇਹਦੇ ਉੱਤੇ ਫਲਾਵਰਸ ਨੇ। ਇਹ ਰਹੇਗੀ ਨਾਲ ਜੀ ਪਲੇਨ ਹੈਗੀ ਇਹਦੀ ਬਾਟਮ। ਇਹ ਦੇਖੋ, ਦੋਨੋਂ ਹੀ ਪਿਓਰ ਕਾਟਨ ਦੇ ਨੇ, ਸ਼ਰਟ ਵੀ ਔਰ ਬਾਟਮ ਵੀ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ ਤੀਸਰਾ ਕਲਰ। ਇਹ ਦੇਖੋ, ਮਹਿੰਦੀ ਸ਼ੇਡ ਦੇ ਵਿੱਚ ਫਲਾਵਰਸ ਵਾਲੀ ਸ਼ਰਟ ਰਹੇਗੀ, ਪਲੇਨ ਜਿਹੜਾ ਇਹਦੇ ਨਾਲ ਹੈਗੀ ਬਾਟਮ ਰਹੇਗੀ। ਇਹ ਸ਼ਰਟ ਔਰ ਬਾਟਮ ਦਾ ਦੋਨਾਂ ਦਾ ਕੱਪੜਾ ਮਿਲਾ ਕੇ 470 ਹੋਏਗਾ। ਇਹ ਗਰਮੀਆਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਤੋਹਫੇ ਹਨ ਗਰਮੀਆਂ ਦੇ ਵਿੱਚ ਪਹਿਨਣ ਲਈ। ਇਹ ਦੇਖੋ ਤੁਸੀਂ, ਡਿਜ਼ਾਈਨਿੰਗ ਕਿੰਨੀ ਪਿਆਰੀ ਹੈ, ਪ੍ਰਿੰਟ ਕਿੰਨਾ ਪਿਆਰਾ ਹੈ। ਇਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਸੂਟ। ਇਹ ਦੇਖੋ, ਇਹ ਰਹੇਗੀ ਜੀ ਨਾਲ ਇਹਦੇ ਪਲੇਨ ਬਾਟਮ, ਉਹ ਵੀ ਪਿਓਰ ਕਾਟਨ ਦੀ ਹੈ। ਇਹ ਨਹੀਂ ਹੈ ਜੀ ਅਸੀਂ ਕਿ ਸ਼ਰਟ ਦਾ ਕੱਪੜਾ ਕੋਈ ਹੋਰ ਹੈ ਔਰ ਬਾਟਮ ਦਾ ਹੋਰ। ਇਹ ਦਿਖਾਉਂਦੇ ਆ ਜੀ ਤੁਹਾਨੂੰ ਲਾਸਟ ਕਲਰ ਜਿਹੜਾ ਹੈ ਰੈੱਡ ਕਲਰ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਰੈੱਡ ਕਲਰ ਪ੍ਰਿੰਟਡ ਸ਼ਰਟ। ਤੁਹਾਨੂੰ ਜੀ ਸਾਡੀ ਸ਼ਾਪ ਤੋਂ ਬਿਲਕੁਲ ਸਾਫ਼ ਸੁਥਰੇ ਵਧੀਆ ਕੱਪੜੇ ਜਿਹੜੇ ਆ ਉਹ ਮਿਲਣਗੇ। ਸਕਰੀਨ ਤੇ ਲਗਾਤਾਰ ਸਾਡਾ ਨੰਬਰ ਚੱਲ ਰਿਹਾ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਸਾਨੂੰ ਪਤਾ ਲੱਗੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਸਾਡੀ ਵੀਡੀਓ। ਇਹ ਰਹੇਗੀ ਜੀ ਨਾਲ ਪਲੇਨ ਬਾਟਮ। ਇਸ ਸੂਟ ਦਾ ਪ੍ਰਾਈਸ ਜੀ ਹੈ 270 ਰੁਪਏ। ਇੱਕ ਨਵੀਂ ਵੀਡੀਓ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।